ਹੇ ਉੱਪਰ ਵਾਲਿਆ, ਸਾਰਿਆਂ ਦੇ ਵਿਆਹ ਹੋ ਗਏ, ਹੁਣ ਮੇਰਾ ਵੀ ਕਰਾ ਹੀ ਦੇ।
ਮੇਰੇ ਸਾਲੇ ਦਾ, ਮੈਂ ਤਾਂ ਆਪ ਛੜਾ, ਮੈਂ ਤੇਰਾ ਕਿੱਥੋਂ ਕਰਾ ਦਾਂ?
ਉਹ ਬਾਈ ਬਾਈ ਯਾਰ, ਮੱਛੀ ਬਣਾ ਦੇ ਯਾਰ।
ਹੁਣੇ ਬਣਾ ਦਿੰਨੇ ਆ ਬਾਈ, 5 ਮਿੰਟ ਰੁਕ।
ਉਹ ਲੈ ਆ ਜਲਦੀ, ਮੱਛੀ ਨਹੀਂ ਬਣੀ ਤੇਰੇ ਤੋਂ ਹੱਲੇ।
ਲਓ ਜੀ।
एक सिम के साथ एक फ्री ऑफर, ऑफर।
ओ भाई।
हाँ भाई, बोल।
कैसी सिम दी है तूने? पूरी जिंदगी खराब कर दी, सत्यानाश करके रखा है।
क्या हुआ?
हर महीने रिचार्ज करना पड़ता है।
ਉਹ ਬਾਈ, ਹਿਸਾਬ ਦੇ ਕੱਟੀਂ ਯਾਰ, ਵਿਆਹ ਤੇ ਜਾਣਾ ਮੈਂ, ਜ਼ਿਆਦਾ ਛੋਟੇ ਨਾ ਕਰਦੀਂ ਵਾਲ।
ਉਹ ਨਹੀਂ ਨਹੀਂ, ਹਿਸਾਬ ਨਾਲ ਹੀ ਕੱਟਾਂਗੇ। ਉਹ ਮੁੰਡੇ ਦੇ ਵੀ ਪਹਿਲਾਂ ਹਿਸਾਬ ਨਾਲ ਹੀ ਕੱਟੇ ਆ।
ਉਹ ਬਾਈ ਜੀ, 10-20 ਰੁਪਏ ਦੇ ਦਿਓ।
ਉਹ ਭਰਾਵਾ, ਹੈ ਨਹੀਂ, ਕੱਲ ਨੂੰ ਆਈਂ।
ਉਹ ਕੀ ਬਾਈ ਯਾਰ, ਤੁਹਾਡੇ ਕੱਲ ਦੇ ਚੱਕਰਾਂ ਦੇ ਵਿੱਚ ਮੇਰਾ 20-25 ਹਜ਼ਾਰ ਫਸਿਆ ਪਿਆ। ਕੱਲ ਨੂੰ ਆਉਂਗਾ ਮੈਂ। ਬਾਈ ਬਾਈ, 10 ਕਿਲੋ ਗੰਢੇ ਕਰੀਂ।